ਮੈਂ ਹਰਦਿਆਲ ਸਿੰਘ ਗਜਨੀਪੁਰ, ਸਾਬਕਾ member Board of Management PAU, Punjab Agriculture Ludhiana, ਸਾਬਕਾ ਚੇਅਰਮੈਨ। ਅੱਜ ਮੈਂ ਦੀਵਾਲੀ ਦੇ ਮੌਕੇ ਤੇ ਸਮੂਹ ਪੰਜਾਬੀਆਂ ਨੂੰ, ਸਮੂਹ ਹਿੰਦੁਸਤਾਨ ਨੂੰ, ਵਰਲਡ 'ਚ ਵਸਦੇ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਵੀ ਇਹ ਜਿਹੜੀ ਦੀਵਾਲੀ ਹੈ, ਇਹ ਪ੍ਰਮਾਤਮਾ ਸਾਰਿਆਂ ਲਈ ਸੁੱਖਾਂ ਭਰੀ ਲਿਆਵੇ। ਜਿਹੜਾ ਆ ਬੱਦਲ ਮੰਡਰਾਉਣ ਡੇ ਨੇ ਕਿਸਾਨੀ ਕਸੂਨੀ ਦੇ, ਸ਼ਾਇਦ ਗੁਰੂ ਕਿਰਪਾ ਕਰੇ ਕਿਤੇ ਮੋਦੀ ਵਰਗਿਆਂ ਦੇ ਵੀ ਮਨ 'ਚ ਵਸ ਕੇ ਤੇ ਦੀਵਾਲੀ ਤੇ ਕੋਈ ਤੋਹਫਾ ਦੇ ਦੇਣ। ਆਸ ਕਰਦੇ ਹਾਂ ਇਸ ਗੱਲ ਦੀ ਤੇ ਮੈਂ ਬਹੁਤ ਬਹੁਤ ਵਧਾਈ ਦੇਣਾ, ਦੀਵਾਲੀ ਦੀਆਂ ਸ਼ੁਭ ਕਾਮਨਾਵਾਂ।